ਮੇਰੀ ਪੂਰੀ ਕੀ ਹੈ ਤੁਹਾਨੂੰ ਜਿਹੜੇ ਕੰਮ ਕਰਨਾ ਪੈਂਦੇ ਤੇ ਸਾਡੀ ਇੱਕ ਵੀਡੀਓ ਬੜੀ ਵਾਇਰਲ ਹੋ ਗਈ ਰਾਤੀ ਸੋਸ਼ਲ ਮੀਡੀਆ ਤੇ ਰੋਕੀ ਮੇਰੇ ਦੋ ਬੇਟੀਆਂ ਐ ਇੱਕ ਬੇਟਾ ਐ ਮੇਰੇ ਹਸਬੰਡ ਐਕਸਪਾਇਰ ਹੋਣ ਦੇ ਕਰਕੇ ਘਰ ਚ ਬਹੁਤ ਮੁਸ਼ਕਿਲ ਆ ਰਹੀ ਹੈ ਜਾਣ ਤੋਂ ਬਾਅਦ ਤੁਹਾਡੇ ਮੋਢੇ ਜ਼ਿੰਮੇਵਾਰੀ ਪੈ ਗਈ ਘਰ ਦੀ ਫਿਰ ਕਿਸ ਤਰ੍ਹਾਂ ਕੰਮਕਾਰ ਚਲਾਇਆ ਫਿਰ ਕਿੰਨੇ ਕਿ ਮੁਸ਼ਲੇ ਸਾਹਮਣੇ ਕਰਨਾ ਪੈਂਦੇ ਕਿਉਂਕਿ ਪਤੀ ਤੋਂ ਬਿਨਾਂ ਇਹ ਕੰਮਕਾਰ ਕਰਨਾ ਕਿੰਨਾ ਕੋ ਔਖਾ ਲੱਗਾ ਤੁਹਾਨੂੰ 3 ਸਾਲ ਪਹਿਲੇ ਅਹੀਂ ਮਾਈਪਾ ਕੋ ਕਾਲਜ ਦੇ ਬਾਅਦ ਅਹੀਂ ਰੈਡੀ ਲਗਾਉਂਦੇ ਸੀ ਸਾਡਾ ਅਹੀਂ ਦੋਨਾਂ ਦਾ ਪਾਸਪੋਰਟ ਸੀ ਇੱਕ ਦੂਸਰੇ ਦਾ ਆਹੀ ਆਪਣੇ ਘਰ ਦਾ ਕੁੱੜੇ ਕਰ ਸਕਦੇ ਹੀ ਆਪਣੇ ਬੱਚਾ ਦੇ ਸੁਪਨੇ ਪੂਰੇ ਕਰ ਸਕਦੇ ਹੀ ਪਰ ਉਹਨਾਂ ਜਾਣ ਤੋਂ ਬਾਅਦ ਸਾਡੇ ਆਪਣੇ ਘਰ ਦੇ ਖਰਚੇ ਕੀ ਸੁਪਨੇ ਸਭ ਕੁਝ ਟੁੱਟ ਗਏ ਤਸਵੀਰਾਂ ਵਿਖਾਵਾਂਗੇ ਤਾਲੁਸ਼ੀਰੀ ਅੰਮ੍ਰਿਤਸਰ ਸਾਹਿਬ ਦੀਆਂ ਅਤੇ ਉਸ ਭੈਣ ਦੀ ਅੱਜ ਦੀ ਕਿ ਰਾਤ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਲ ਹੋ ਰਹੀ ਹੈ ਜਿਸ ਵਿੱਚ ਰੋ ਰੋ ਕੇ ਆਪਣਾ ਜਿਹੜਾ ਕੀ ਦੰਦ ਬਿਆੰ ਕਰ ਰਹੀ ਹੈ ਗੱਲਬਾਤ ਕਰਾਂਗੇ ਭੈਣ ਦੇ ਨਾਲ ਵੀ ਹਾਂਜੀ ਭੈਣ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਅਮਿਤਾ ਹੈ ਤੇ ਭੈਣ ਜੀ ਕੀ ਮਜਬੂਰੀ ਕੀ ਹੈ ਤੁਹਾਨੂੰ ਜਿਹੜੇ ਕੰਮ ਕਰਨਾ ਪੈ ਰਿਹਾ ਤੇ ਤੁਹਾਡੀ ਇੱਕ ਵੀਡੀਓ ਬੜੀ ਵਾਇਲ ਹੋ ਰਹੀ ਹੈ ਰਾਤ ਦੀ ਸੋਸ਼ਲ ਮੀਡੀਆ ਤੇ ਰੋ ਰੋ ਕੇ ਕੀ ਕਹਾਣੀ ਕੀ ਹੈ ਤੁਹਾਡੀ ਸ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਮੈਂ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਮੇਰੇ ਦੋ ਬੇਟੀਆਂ ਹੈ ਇੱਕ ਬੇਟਾ ਹੈ ਮੇਰੇ ਹਸਬੰਡ ਐਕਸਪਾਇਰ ਹੋਣ ਦੇ ਕਰਕੇ ਘਰ 'ਚ ਬਹੁਤ ਮੁਸ਼ ਬੱਚਿਆਂ ਦੀਆਂ ਫੀਸਾਂ ਸਭ ਕੁਝ ਬਹੁਤ ਮਜਬੂਰੀ ਨਾਲ ਕਰਨਾ ਹੈ ਹਰ ਰੋਜ਼ ਕਿਸੇ ਕੋ ਕੈਸੇ ਦੀ ਡਿਮਾਂਡ ਤੋਂ ਕਿਤੇ ਜਨੇ ਮੈਚ ਆ ਰਹੀ ਹੈ ਕਿ ਜੋ ਮੇਰੇ ਹਸਬੰਡ ਦੇ ਸੁਪਨੇ ਸੀ ਮੈਂ ਉਹ ਪੂਰੇ ਕਰ ਸਕਾਂ ਪਰ ਉਹਨਾਂ ਦੀ ਕਮੀ ਤੋਂ ਕੋਈ ਮਹਿਸੂਸ ਪੂਰੀ ਨਹੀਂ ਕਰ ਸਕਦਾ ਭਈ ਮੇਰੇ ਸੁਪਨੇ ਕਿਸ ਜੁਣਾ ਦੇ ਤੇ ਉਹਨਾਂ ਦੀ ਮੌਤ ਕਿਸ ਤਰ੍ਹਾਂ ਤੁਹਾਡੇ ਹਸਬੰਦ ਦੀ ਮੇਰੇ ਹਸਬੰਡ ਵੀ ਪੀਪੀ ਲੋ ਕਰਕੇ ਸਾਇਲੈਂਟ ਐਕ ਹੋ ਗਿਆ 1 ਜਨਵਰੀ ਨੂੰ ਲੋਕਾਂ ਵਾਸਤੇ ਨਵਾਂ ਸਾਲ ਹੈ ਮੇਰੇ ਵਾਸਤੇ ਤੇ ਬਰਬਾਦ ਦਿਨ ਹੈ ਉਸ ਦਿਨ ਲੋਕੀ ਖੁਸ਼ੀਆਂ ਮਨਾਉਂਦੇ ਆ ਮੈਂ ਤੇ ਮੇਰੇ ਬੱਚੋ ਉਸ ਦਿਨ ਰੋਂਦੇ ਆ ਸੀ ਕਿ ਸਾਡੇ ਪਪਾ 1 ਜਨਵਰੀ ਨੂੰ ਸਾਡੇ ਹੱਥੋਂ ਹੀ ਗੱਲਾਂ ਕਰਦੇ ਕਰਦੇ ਖਤਮ ਹੋ ਗਏ ਉਹ ਪਹਿਲੀ ਫਿਰ ਸੁਭੀ ਉਹਨਾਂ ਜਾਣ ਤੋਂ ਬਾਅਦ ਤੁਹਾਡੇ ਮੋਢੇ ਜ਼ਿੰਮੇਵਾਰੀ ਪੈ ਗਈ ਘਰ ਦੀ ਫਿਰ ਕਿਸ ਤਰ੍ਹਾਂ ਕੰਮਕਾਰ ਚਲਾਇਆ ਫਿਰ ਕਿੰਨੀ ਕੀ ਮੁਸ਼ਕਲਾਂ ਸਾਹਮਣੇ ਕਰਨਾ ਪੈਂਦੇ ਕਿਉਂਕਿ ਪਤੀ ਤੋਂ ਬਿਨਾਂ ਇਹ ਕੰਮਕਾਰ ਕਰਨਾ ਕਿੰਨਾ ਕੋ ਔਖਾ ਲੱਗਦਾ ਤੁਮ ਜੀ ਮੁਸ਼ਕਿਲ ਹੁੰਦਾ ਹੈ ਪਰ ਉਹਨਾਂ ਦੀ ਹਰ ਚੀਜ਼ ਹਰ ਇੱਕ ਗੱਲ ਹਰ ਇੱਕ ਵਕਤ ਦੇ ਨਾਲ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਹੈ ਮੈਂ ਇਸ ਟਾਈਮ ਸ਼ਾਪ ਤੇ ਵੀ ਖੜੀ ਆ ਪਰ ਉਹਨਾਂ ਦੀ ਕਮੀ ਬਹੁਤ ਜ਼ਿਆਦਾ ਮਹਿਸੂਸ ਕਰ ਰਹੀ ਆ ਮੈਂ ਉਹਨਾਂ ਦੇ ਨਾਲ 3 ਸਾਲ ਪਹਿਲੇ ਆਹੀ ਮਾਈਪਾ ਕੋ ਕਾਲਜ ਦੇ ਬਾਹਰ ਆਹੀ ਰੈਡੀ ਲਗਾਉਂਦੇ ਸੀ ਸਾਡਾ ਆਹੀ ਦੋਨਾਂ ਦਾ ਪਾਸਪੋਰਟ ਸੀ ਇੱਕ ਦੂਸਰੇ ਦਾ ਆਹੀ ਆਪਣੇ ਘਰ ਦਾ ਪੂਰੇ ਕਰ ਸਕਦੇ ਹੀ ਆਪਣੇ ਬੱਚਾ ਦੇ ਸੁਪਨੇ ਪੂਰੇ ਕਰ ਸਕਦੇ ਹੀ ਪਰ ਉਹਨਾਂ ਜਾਣ ਤੋਂ ਬਾਅਦ ਸਾਡੇ ਆਪਣੇ ਘਰ ਦੇ ਖਰਚੇ ਕੀ ਸੁਪਨੇ ਸਭ ਕੁਝ ਰੁਕ ਚੁੱਕੇ ਹੈ ਬੱਚਾ ਦਾ ਫਿਊਚਰ ਬਣਾਉਣ ਵਾਸਤੇ ਉਹਨਾਂ ਦੇ ਪਾਲਣ ਪੋਸ਼ਣ ਵਾਸਤੇ ਮੈਨੂੰ ਕੰਮ ਕਰਨਾ ਪੈ ਰਿਹਾ ਕਿਉਂਕਿ ਮਜਬੂਰੀ ਹੀ ਇਨਸਾਨ ਨੂੰ ਕੰਮ ਕਰਵਾਉਂਦੀ ਹੈ ਕੋਈ ਵੀ ਮੈਂ ਸੁਪਨੇ ਕੀ ਦੇਖੀ ਸੀ ਉਹਨਾਂ ਨੇ ਬੱਚਿਆਂ ਵਾਸਤੇ ਬੱਚਿਆਂ ਦਾ ਫਿਊਚਰ ਕੀ ਦੇਖਿਆ ਸੀ ਬੱਚਿਆਂ ਨੂੰ ਵੱਡੇ ਹੋ ਕੇ ਕੀ ਬਣਾਉਣਾ ਵਾ ਉਹਨਾਂ ਨੇ ਬੋਲਿਆ ਸੀ ਕਿ ਆਪਣੀ ਬੇਟੀਆਂ ਨੂੰ ਆਈਪੀਐਸ ਬਣਾਣਾ ਹੈ ਤੇ ਬੇਟੇ ਵਾਸਤੇ ਕੁਛ ਨਾ ਕੁਛ ਫਿਊਚਰ ਸੋਚਾਂਗੇ ਪਰ ਉਹਨਾਂ ਤੋਂ ਜਾਣ ਤੋਂ ਬਾਅਦ ਤੋਂ ਹੁਣ ਬੇਟੀਆਂ ਵੀ ਡੋਲਦੀਆਂ ਉਹਨਾਂ ਨੂੰ ਯਾਦ ਕਰ ਕਰ ਕੇ ਰਾਤ ਦੇ 3 3 4 4 ਵੱਜ ਜਾਂਦੇ ਆ ਕਿ ਪਾਪਾ ਇਹ ਸੋਚਦੇ ਸੀ ਪਾਪਾ ਉਹ ਕਰਦੇ ਸੀ ਦੋ ਦਿਨ ਪਹਿਲੇ ਲੋਹੜੀ ਹੀ ਮੇਰੇ ਬੱਚੇ ਔਰ ਮੈਂ ਅਹੀ ਤਿੰਨੋ ਮਤਲਬ ਚਾਰੋ ਰਾਤ ਚਾਰ-ਚਾਰ ਵੇਟ ਕਰਨ ਰੋਂਦੇ ਰਹੇ ਕਿ ਪਾਪਾ ਹੁੰਦੇ ਤੇ ਅੱਜ ਇਹ ਕਰਦੇ ਮੇਰਾ ਬੇਟਾ 4.5 ਸਾਲ ਦਾ ਹੈ ਉਹ ਜਿਸ ਲਈ ਪਾਪਾ ਦੀ ਗੱਲ ਕਰਦਾ ਉਹ ਸਾਨੂੰ ਕੀ ਸਾਰਿਆਂ ਨੂੰ ਰੁਲਾ ਦਿੰਦਾ ਨਾ ਸੌਂਦਾ ਨਾ ਸੌਂ ਦਿੰਦਾ ਕਿ ਪਾਪਾ ਪਾ ਚਲੇ ਗਏ ਹੋ ਮੰਮਾ ਭਗਵਾਨ ਜੀ ਦੀ ਫੋਟੋ ਲਗਾਓ ਤਾਂ ਕਿ ਬਾਬਾ ਜੀ ਕੋ ਬੋਲੂ ਕਿ ਬਾਬਾ ਜੀ ਆ ਮੇਰੇ ਪਾਪਾ ਨੂੰ ਠੀਕ ਕਰਕੇ ਜਲਦੀ ਵੇਜ ਦਿਓ مجھے ਉਹਨकी ਬਹੁਤ ਯਾਦ ਆਉਂਦੀ ਹੈ मैंने उनके साथ बातें करनी और उनसे पैसे मांग कर घूमने जाना ये कुछ बातें करता है तो बहुत हर्ट होता है लेकिन उनकी खुशियों के लिए और उनके सपने पूरे करने के लिए मुझे ये शॉप लगानी पड़ी ताकि मैं अपने बच्चों का फ्यूचर सोच सकूं उनके ड्रीम्स पूरे कर सकूं कि उनको कम से कम पापा की याद दिला सकूं क्योंकि उनकी कमी तो मैं पूरी नहीं कर सकती ਔਰ ਨਾ ਕੋਈ ਕਰ ਸਕਦਾ ਉਹਨ ਕੀ ਕਮੀ ਪੂਰੀ। ਲੱਗਦਾ ਨਹੀਂ ਪੰਜੀ 14 ਸਾਲ ਤੁਹਾਡੇ ਵਿਆਹ ਨੂੰ ਹੋ ਗਏ ਸੀ। ਕਿੰਨੀ ਕਿ ਖੁਸ਼ੀਆਂ ਸਾਂਝੀ ਕੀਤੀ ਸੀ 14 ਸਾਲ ਵਿੱਚ। ਕਿੰਨਾ ਕਿ ਉਹਨਾਂ ਸਿੱਧ ਤੁਸੀਂ ਐਸ਼ ਕੀਤੀ ਸੀ। ਕਿਹੜੇ ਕਿਹੜੇ ਦਿਨ ਜਿਹੜੇ ਯਾਦ ਆਉਂਦੇ ਜਦੋਂ ਉਹਨਾਂ ਨਾਲ ਤੁਸੀਂ ਬਤਾਈ ਰਹੋ। ਬਹੁਤ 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 ਕੁਝ ਬਹੁਤ ਆਇਤੇ 31 ਜਨ ਡਿਸੰਬਰ ਨੂੰ ਤੇ ਰਾਤ ਨੂੰ ਬਹੁਤ ਇੰਜੋਏ ਕੀਤਾ ਆਪਣੇ ਬੱਚਾ ਦੇ ਨਾਲ। ਅੱਜ ਸੈਲੀਬ੍ਰੇਟ ਵੀ ਕੀਤਾ। ਬਹੁਤ ਖੁਸ਼ੀ ਹੋ ਲਾਸਟ ਨਾਈਟ ਸੀ ਸਾਡੇ ਵਾਸਤੇ ਕਿ ਅਸੀਂ ਇੰਨੀ ਖੁਸ਼ੀ ਮਹਿਸੂਸ ਕੀਤੀ ਕਿ ਅਸੀਂ ਅੱਜ ਫਿਊਚਰ 'ਤੇ ਡਿਪੈਂਡ ਕਰ ਸਕਦੇ ਤੇ ਪਰ ਉਹ ਲਾਸਟ ਨਾਈਟ ਕਰਤੀ ਤੇ ਸਾਨੂੰ 1 ਜਨਵਰੀ ਨਹੀਂ ਭੁੱਲਦੀਗੀ ਕਿ ਅਸੀਂ ਫਸਟ ਨਾਈਟ ਨੂੰ ਇੰਨੀ ਖੁਸ਼ੀ ਆ ਰਾਪਨੇ ਸਵੇਰੇ ਸਾਡਾ ਉੱਠ ਕੇ ਹੀ ਅਗਲਾ ਦਿਨ ਸਾਡੇ ਵਾਸਤੇ ਇਹ ਲੈ ਕੇ ਆਏ ਕਿ ਅਸੀਂ ਕਦੀ ਫਿਊਚਰ 'ਚ ਨਹੀਂ ਸੋਚਿਆ ਕਿ ਅਸੀਂ ਇੱਕ ਦੂਜੇ ਤੋਂ ਇੰਨੀ ਜਲਦੀ ਤੇ ਇੰਨੀ ਜਲਦੀ ਇੱਕ ਦੂਜੇ ਤੋਂ ਦੂਰ ਹੋ ਜਾਣਗੇ। ਬਈ ਸੋਚਿਆ ਸੀ ਪੈਂਦੀ ਸਤਾ ਤੁਹਾਨੂੰ ਕੱਲਿਆਂ ਜਿਹੜਾ ਕੰਮ ਕਰਨਾ ਪਊਗਾ ਕਿਉਂਕਿ ਪਤੀ ਅਕਸਾਰ ਆਉਂਦਾ ਵਾ। ਪਤੀ ਮਾੜੇ ਸਮੇਂ ਚੰਗੇ ਸਮੇਂ ਹਮੇਸ਼ਾ ਸਾਥ ਦੇਂਦਾ ਬੰਦਾ। ਜਨਾਨੀ ਕਦੀ ਘਬਰਾਉਂਦੀ ਨਹੀਂ ਔਰਤ ਪਰ ਪਤੀ ਦੀ ਜਾਣ ਤੋਂ ਬਾਅਦ ਕਿੰਨਾ ਕ ਕੱਲਿਆਂ ਮਹਿਸੂਸ ਕਰਦੇ ਜੋ। ਕਿੰਨੇ ਕ ਕਹਿੰਦਾ ਵੀ ਮੇਰੀ ਜ਼ਿੰਦਗੀ ਜਿਹੜੀ ਖਤਮ ਹੋ ਚੁੱਕੀ ਹੈ। ਬਹੁਤ ਜ਼ਿਆਦਾ ਐ ਸਿਰਫ ਬੱਚਾ ਦੇ ਕਾਰਨ ਬਈਆ ਮੈਂ ਇੱਥੋਂ ਤੱਕਨ ਪਹੁੰਚੀ ਆ। ਬੱਚੇ ਮੈਨੂੰ ਬਹੁਤ ਹੌਸਲਾ ਦਿੰਦੇ ਆ ਕਿ ਮੰਮਾ ਨੇ ਕੋਈ ਗੱਲ ਨਹੀਂ। ਅਸੀਂ ਘਰ ਸੰਭਾਲ ਲਵਾਂਗੇ ਤੁਸੀਂ ਤੁਸੀਂ ਕੰਮ ਕਰੋ ਕੋਈ ਨਹੀਂ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਏਗੀ ਜੋ ਪਾਪਾ ਦੇ ਡ੍ਰੀਮ ਸੀ ਕਿ ਪੂਰੇ ਕਰਨੇ ਆ ਕਿ ਅਸੀਂ ਸ਼ਾਪ ਲੈਣੀ ਆ ਤੁਸੀਂ ਸ਼ਾਪ ਲੋ ਪਾਪਾ ਦੇ ਸੁਪਨੇ ਪੂਰੇ ਕਰੋ ਜਿਸ ਦਿਨ ਮੈਂ ਓਪਨਿੰਗ ਕੀਤੀ ਮੇਰੇ ਬੱਚੇ ਔਰ ਮੈਂ ਇੱਕ ਹਫਤਾ ਪੂਰਾ ਸੋ ਕੇ ਨਹੀਂ ਦੇਖਿਆ ਕਿ ਸਾਨੂੰ ਸ਼ਾਪ ਤੇ ਮਿਲ ਗਈ ਹੈ ਪਰ ਜਿਨ੍ਹਾਂ ਨੇ ਸ਼ਾਪ ਤੇ ਸੁਪਨੇ ਸੋਚੇ ਹੀ ਪਰ ਉਹ ਨਹੀਂ ਹੈ ਸਾਡੇ ਦੇ ਵਿੱਚ ਬਹੁਤ ਜ਼ਿਆਦਾ ਮਸੂਬ ਹੋ ਰਿਹਾ ਜਿਵੇਂ ਤੁਸੀਂ ਵੀ ਬੱਚੇ ਵੀ ਜਿਵੇਂ ਤੁਸੀਂ ਦੱਸਿਆ ਵੀ ਬੱਚੇ ਬਹੁਤ ਯਾਦ ਕਰਦੇ ਨੇ ਆਪਣੇ ਪਿਤਾ ਨੂੰ ਜਦੋਂ ਦੇਨਦਾਰ ਹੁੰਦਾ ਵਾ ਉਦੋਂ ਫਿਰ ਕਿੰਨਾ ਕਿ ਯਾਦ ਆਉਂਦੀ ਜਿਵੇਂ ਨਵਾਂ ਸਾਲ ਲੋਹੜੀ ਲੰਗਦੀ ਜਦੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਉਹ ਨਹੀਂ ਕੁੜੇ ਹੋ ਸਕਦੇ ਭਈਆ ਬਿਲਕੁਲ ਤੁਸੀਂ ਤਸੀਲਾ ਵਿੱਚ ਵੇਖ ਸਕਦੇ ਹੋ ਵੀ ਪਤੀ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਕਿ ਜਿੰਦਗੀ ਜਿਹੜੀ ਖਤਮ ਹੋ ਗਈ ਇਸੇ ਇੱਕ ਕਹੋ ਵੀ ਹਾਲਾਤ ਜਿਹੜੇ ਬੜੇ ਵਧੀਆ ਸੋਹਣੇ ਗਏ ਜਿੰਦਗੀ ਬਤੀਤ ਕਰਦੇ ਸੀ ਆਪਣੇ ਪਰਿਵਾਰ ਦੇ ਨਾਲ ਹੱਸਦਾ ਵਜਦਾ ਪਰਿਵਾਰ ਸੀ ਪਰ ਲੱਗਦਾ ਪੀ ਨજર ਲੱਗਦੀ ਕਿਸੇ ਦੀ ਤੇ ਪਰਿਵਾਰ ਦੇ ਕੀ ਹਾਲਾਤ ਹੋ ਗਏ ਨੇ ਪਤੀ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਜਿਹੜੀਆਂ ਭੈਣ ਆਪਣੇ ਆਨੂੰ ਕੱਲਿਆ ਮਹਿਸੂਸ ਕਰ ਰਹੀ ਆ ਅਤੇ ਬੱਚਿਆਂ ਦੀ ਜ਼ਿੰਮੇਵਾਰੀ ਹੈ ਜਿਹੜੇ ਉਹਨਾਂ ਦੇ ਮੋਢੇ ਤੇ ਪੈ ਗਈ ਆ ਤੇ ਭੈਣ ਜੀ ਫਿਰ ਸਵੇਰੇ ਕਿੰਨੇ ਵਜੇ ਜਾਂਦੇ ਹੋ ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ ਪਰਿਵਾਰ ਨੂੰ ਫਿਰ ਬੱਚਿਆਂ ਨੂੰ ਕਿਸ ਤਰ੍ਹਾਂ ਟਾਈਮ ਦੇ ਲੈਂਦੇ ਆ ਬੱਚੇ ਮੇਰੇ ਮਾਰਨਿੰਗ ਸਕੂਲ ਚੱਲ ਜਾਂਦੇ ਆ ਤੇ ਉਹ ਜਦੋਂ ਸਕੂਲ ਤੋਂ ਵਾਪਸ ਆਉਂਦੇ ਮੈਂ ਕਾਰਡ ਨਹੀਂ ਹੁੰਦੀ ਮੈਂ 3 ਵਜੇ ਇੱਥੇ ਆ ਜਾਣੀ ਆ 3 ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਮੈਂ ਸ਼ਾਪ ਲਗਾਨੀ ਹੈ ਜਦੋਂ ਮੈਂ ਜਾਂਦੀ ਹਾਂ ਮੇਰਾ ਬੇਟਾ ਕਿਸੇ ਵਕਤ ਸੋਇਆ ਹੁੰਦਾ ਤੇ ਬੇਟੀਆਂ ਮੇਰੀ ਵੇਟ ਕਰ ਰਹੀ ਹੁੰਦੀਆਂ ਕਿ ਮੰਮਾ ਆਏਗੇ ਤੇ ਖਾਣਾ ਖਾएंगे ਤੇ ਗੱਲਾਂ ਕਰਾਂਗੇ ਕਿ ਮੰਮਾ ਕੀ ਕੀਤਾ ਸਾਰਾ ਦਿਨ ਬਸ ਬੱਚਾ ਦੇ ਹੀ ਡ੍ਰੀਮਸ ਬੱਚਾ ਦੇ ਦੇਖਣ ਵਾਸਤੇ ਮੈਨੂੰ ਇੱਥੋਂ ਤੱਕਨ ਕਦਮ ਕਰਨਾ ਪਿਆ ਕਿ ਮੈਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਮੈਂ ਰੈਡੀ ਲਗਾਣੀ ਪਈਆ ਕਿ ਉਹਨਾਂ ਦੇ ਜੋ ਵੀ ਹੈ ਫਿਊਚਰ ਵਿੱਚ ਆਉਣ ਵਾਲਾ ਟਾਈਮ ਮਾ ਉਹਨਾਂ ਦੇ ਸਿਰ ਤੇ ਤੇ ਉਹਨਾਂ ਦੇ سپورਟ ਤੇ ਨਾਲ ਮਾ ਉਹਨਾਂ ਦੇ ਸਭ ਕੁਝ ਪੂਰੀ ਕਰ ਸਕੋ ਦਰਸ਼ਕਾਂ ਕੀ ਕਹਿਣਾ ਚਾਹੋਗੇ ਪੈਨਾਂ ਦੇ ਦਰਸ਼ਕਾਂ ਦੇ ਦੇਸ਼ਾਂ ਵਿਦੇਸ਼ਾਂ 'ਚ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ ਮੈਂ ਤੇ ਇਹ ਹੀ ਚਾਹਨੀ ਹੈ ਕਿ ਹਰ ਕਿਸੇ ਪੈਨਾਂ ਨੂੰ ਪਰਾ ਹੋਵੇ ਦੇਖੋ ਕਿਸੇ ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦੇ ਆ ਕਿਉਂਕਿ ਰਿਸ਼ਤੇਦਾਰ ਜੋ ਹੁੰਦੇ ਆ ਸਿਰਫ ਹਲਾਤਾਂ ਨੂੰ ਸਮਝਣ ਵਾਸਤੇ ਹੁੰਦੇ ਆ ਫਿਊਚਰ ਨੂੰ ਸੰਭਾਲਣ ਵਾਸਤੇ ਨਹੀਂ ਹੁੰਦੇਗੇ ਆਪਣੇ ਪੈਰਾਂ 'ਤੇ ਆਪ ਖੜੇ ਹੋ ਤਾਂ ਕਿ ਆਪਣੇ ਬੱਚਾ ਦਾ ਤੇ ਆਪਣਾ ਫਿਊਚਰ ਸੰਭਾਲ ਸਕੋ ਕਿਸੇ ਕੋ ਮਹਤਾਜ ਨਾ ਹੋ ਪੈਸੇ ਵਾਸਤੇ ਕਿ ਸ਼ਾਇਦ ਸਾਡਾ ਫਿਊਚਰ ਸੋਚੇਗੇ ਬਸ ਔਰਤੇ ਕੁਝ ਨਹੀਂ ਆਪਣੇ ਪੈਰਾਂ 'ਤੇ ਖੜੇ ਹੋਗੇ ਤੇ ਬਹੁਤ ਕੁਝ ਮਿਲੇਗਾ بس ભગવાન ਦੀ ਕਿਰਪਾ ਚਾਹੀਏ ਹੋਰ ਕੁਝ ਨਹੀਂ ਹੈ ਬਹੁਤ ਧੰਵਾਦ ਜੀ ਤੁਸੀਂ ਦੇਖਿਆ ਵੀ ਭੈਣ ਦੀ ਜਿਹੜੀ ਕਿ ਪਤੀ ਦੀ ਮੌਤ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਜ਼ਿੰਦਗੀ ਆ ਕੱਲਿਆ ਰਹਿ ਜਾਂਦੀ ਆ ਪਰ ਤੁਹਾਡੇ ਸਾਥ ਦੀ ਲੋੜ ਐ ਇਸ ਕਰਕੇ ਤੁਹਾਡੇ ਸਾਥ ਦੀ ਨਾਲ ਸਪੋਰਟ ਦੀ ਲੋੜ ਆ ਬਤ ਬਤ ਸਾਥ ਦਿਓ ਤਾਂ ਜੋ ਕਿ ਭੈਣ ਨੇ ਸੁਪਨਾ ਆਪਣੇ ਬੱਚਿਆਂ ਨੂੰ ਆਈਪੀਐਸ ਅਫਸਰ ਬਣਾਉਣ ਦਾ ਜਿਹੜਾ ਸੁਪਨਾ ਉਹਦੇ ਪਤੀ ਨੇ ਦੇਖਿਆ ਸੀ ਉਹ ਸੁਪਨਾ ਜਿਹੜਾ ਇਹ ਭੈਣ ਨੇ ਪੂਰਾ ਕਰਦਾ ਟਿਚਰ ਲਿਆ ਵਾ ਪਰ ਤੁਹਾਡੇ ਸਾਹਤੋਂ ਬਿਨਾ ਜਿਹੜਾ ਭੈਣ ਜਿਹੜੀ ਸੁਪਨਾਣੀ ਪੂਰੇ ਕਰ ਸਕਦੀ ਤੂੰ ਦੇਖਿਆ ਵੀ ਇਹ ਭੈਣ ਦਾ ਕਹਿਣਾ ਵੀ ਕਿੰਨਾ ਜ਼ਿੰਦਗੀ ਦਾ ਸਟਰਗਲ ਕਰਨਾ ਪੈਂਦਾ ਕਿੰਨੀ ਸੰਘਰਸ਼ ਕਰਨਾ ਪੈਂਦਾ ਜ਼ਿੰਦਗੀ ਦਾ ਲੜਨ ਵਾਸਤੇ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ ਇਸ ਭੈਣ ਨੂੰ ਸਵਕਤੀ ਉੱਠ ਕੇ ਜੜਾ ਕੀਕਾ ਆਪਣਾ ਕਾਰੋਬਾਰ ਜਿਹੜਾ ਸ਼ੁਰੂ ਕਰਨਾ ਪੈਂਦਾ ਬੱਚਿਆਂ ਨੂੰ ਜਿਹੜਾ ਪਰਿਵਾਰ ਨੂੰ ਟਾਈਮ ਹੀ ਦਿੱਤਾ ਪਾ ਪੰਦਾ ਐ ਕਿਹਾ ਕਿ ਤੁਹਾਡੇ ਸਾਥ ਤੋਂ ਬਿਨਾ ਨਹੀਂ ਲੋੜ ਐ ਜਿਹੜੀ ਇਹ ਭੈਣ ਦਾ ਸੁਪਨਾ ਜਿਹੜਾ ਨਹੀਂ ਪੂਰਾ ਹੋ ਸਕਦਾ ਵੱਤ ਵਸਪੋਰਟ ਕਰਿਓ ਤਾਂ ਜੋ ਕਿ ਇਹ ਭੈਣ ਦਾ ਕੰਮ ਕਾਰ ਜਿਹੜਾ ਕੀ ਕਾਰੋਬਾਰ ਚੱਲ ਸਕੇ ਅਤੇ ਜ਼ਿੰਦਗੀ ਜਿਹੜੇ ਕੀ ਮਾੜੇ ਚੰਗੇ ਸਮੇਂ ਤੋਂ ਜਿਹੜਾ ਇਹ ਭੈਣ ਲੰਘ ਸਕੇ ਤਾਂ ਜੋ ਕਿ ਆਪਣੇ ਬੱਚਿਆਂ ਦਾ ਫਿਊਚਰ ਜਿਹੜਾ ਕੀ ਭਵਿਸ਼ ਬਣਾ ਸਕੇ ਮੈਨੂੰ ਦਿਓ ਜਾਸ ਮੈਂ ਤੁਹਾਡਾ ਆਪਣਾ ਅਜੀਤ ਕਰੇਵਾਲ ਅੰਮ੍ਰਿਤਸਰ ਤੋਂ